ਹਾਂਜੀ, ਅੱਜ ਮੈਂ ਦੀਵਾਲੀ ਸਪੈਸ਼ਲ ਤੁਹਾਡੇ ਨਾਲ ਫੇਸ਼ੀਅਲ ਜਿਹੜਾ ਹੈ ਉਹ ਲੱਗੀ ਹਾਂ ਸ਼ੇਅਰ ਕਰਨ ਵਾਸਤੇ। ਇਹ ਬਹੁਤ ਵਧੀਆ ਫੇਸ਼ੀਅਲ, ਸਿਰਫ ਦੋ ਹੀ ਚੀਜ਼ਾਂ ਨੇ ਤੇ ਵਨ ਸਟੈਪ ਫੇਸ਼ੀਅਲ ਹੈ, ਜਿਹੜਾ ਤੁਸੀਂ ਕਰਕੇ ਆਪਣੀ ਸਕਿਨ ਤੇ ਗਲੋ ਵੀ ਲਿਆ ਸਕਦੇ ਹੋ, ਚਮਕ ਵੀ ਲਿਆ ਸਕਦੇ ਹੋ। ਜੇ ਤੁਹਾਡੀ ਡੈਡ ਸਕਿਨ ਹੋ ਗਈ ਹੈ, ਉਹਨੂੰ ਸਹੀ ਕਰ ਸਕਦੇ ਹੋ। ਅਗਰ ਤੁਹਾਡੀ ਸਕਿਨ ਤੇ ਟੈਨਿੰਗ ਹੈ, ਉਹ ਵੀ ਠੀਕ ਹੋ ਜਾਏਗੀ। ਅਗਰ ਤੁਸੀਂ ਚਾਹੁੰਦੇ ਕਿ ਸਾਡਾ ਰੰਗ ਸਾਫ਼ ਹੋ ਜਾਵੇ, ਨਿਖਰਿਆ ਹੋ ਜਾਵੇ, ਉਹ ਬਿਲਕੁਲ ਸਾਫ਼ ਹੋ ਜਾਵੇਗਾ, ਚਿਹਰੇ ਤੇ ਚਮਕ ਵੀ ਆਵੇਗੀ। ਤੇ ਇਹਨੂੰ ਬਣਾਉਣ ਲਈ ਸਿਰਫ ਦੋ ਚੀਜ਼ਾਂ ਚਾਹੀਦੀਆਂ ਨੇ। ਤੇ ਤੁਸੀਂ ਜਿਹੜੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਬੈਲ ਨੂੰ ਜ਼ਰੂਰ ਪ੍ਰੈਸ ਕਰਨਾ। ਇਹਦੇ ਨਾਲ ਤੁਹਾਡੀਆਂ ਝੁਰੜੀਆਂ ਜਿਹੜੀਆਂ ਨੇ 100% ਠੀਕ ਹੋਣਗੀਆਂ ਔਰ ਤੁਹਾਡੀਆਂ ਛਾਈਆਂ ਵੀ 100% ਠੀਕ ਹੋਣਗੀਆਂ, ਠੀਕ ਹੈ, ਅਗਰ ਤੁਸੀਂ ਸਹੀ ਢੰਗ ਨਾਲ ਇਹਦਾ ਇਸਤੇਮਾਲ ਕਰਦੇ ਹੋ। ਤੇ ਅੱਗੇ ਪੂਰੀ ਵੀਡੀਓ ਦੇਖੋ, ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਨੂੰ ਕੀ ਕੀ ਚਾਹੀਦਾ ਇਹਦੇ ਲਈ, ਇਸ ਫੇਸ਼ੀਅਲ ਲਈ। ਵਨ ਸਟੈਪ ਫੇਸ਼ੀਅਲ ਹੈ, ਬਹੁਤ ਹੀ ਵਧੀਆ ਪਿੰਕਿਸ਼ ਗਲੋ ਆਉਂਦਾ ਹੈ ਆਪਣੇ ਚਿਹਰੇ ਤੇ। ਚਿਹਰਾ ਇੰਨਾ ਨਿਖਰ ਜਾਂਦਾ ਹੈ ਕਿ ਤੁਹਾਨੂੰ ਸਾਰੇ ਹੀ ਪੁੱਛਣਗੇ ਕਿ ਤੁਸੀਂ ਸਕਿਨ ਤੇ ਲਗਾਉਂਦੇ ਕੀ ਹੋ। ਸਕਿਨ ਇੱਕਦਮ ਸਾਫ਼ ਔਰ ਗਲੋਇੰਗ ਹੋ ਜਾਵੇਗੀ, ਜਿੱਦਾਂ ਕਿ ਮੇਰੀ ਹੈ, ਠੀਕ ਹੈ। ਬਿਲਕੁਲ ਕੋਈ ਦਾਗ ਧੱਬਾ ਨਹੀਂ, ਕੋਈ ਵੀ ਛਾਈ ਨਹੀਂ ਹੋਵੇਗੀ, ਕੋਈ ਝੁਰੜੀ ਨਹੀਂ, ਕੋਈ ਰਿੰਕਲ ਨਹੀਂ। ਅਗਰ ਹੋ ਗਏ ਨੇ ਤਾਂ ਇਹਦੇ ਨਾਲ ਠੀਕ ਹੋਣੇ ਸ਼ੁਰੂ ਹੋ ਜਾਣਗੇ। ਤੇ ਚਲੋ ਜੀ, ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਪਾਣੀਆਂ ਨੇ ਤੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਇਹਨੂੰ ਕਰਨਾ ਕਿੱਦਾਂ ਹੈ, ਠੀਕ ਹੈ ਜੀ। ਬਹੁਤ ਵਧੀਆ ਫੇਸ਼ੀਅਲ ਹੈ ਤੇ ਇਹਨੂੰ ਤੁਸੀਂ ਕਰਕੇ ਆਪਣੇ ਚਿਹਰੇ ਨੂੰ ਨਿਖਾਰ ਸਕਦੇ ਹੋ। ਪਹਿਲਾਂ ਤਾਂ ਲੈਣਾ ਕੱਚਾ ਦੁੱਧ। ਅਗਰ ਤੁਹਾਡੀ ਸਕਿਨ ਜ਼ਿਆਦਾ ਡਰਾਈ ਹੈ, ਫਿਰ ਤੁਸੀਂ ਦੁੱਧ ਦੀ ਥਾਂ ਤੇ ਦਹੀਂ ਲੈ ਸਕਦੇ ਹੋ, ਨਹੀਂ ਤਾਂ ਤੁਸੀਂ ਦੁੱਧ ਦਾ ਇਸਤੇਮਾਲ ਕਰ ਸਕਦੇ ਹੋ। ਤੇ ਜੇ ਤੁਹਾਡੀ ਸਕਿਨ ਡਰਾਈ ਹੈ ਤਾਂ ਦਹੀਂ ਲੈ ਲਓ, ਠੀਕ ਹੈ ਜੀ। ਅਗਰ ਤੁਹਾਡੀ ਸਕਿਨ ਓਇਲੀ ਹੈ ਤੇ ਫਿਰ ਤੁਸੀਂ ਦੁੱਧ ਲੈ ਲਓ, ਠੀਕ ਹੈ। ਇਹਦੇ ਵਿੱਚ ਕੀ ਪਾਣਾ ਹੈ? ਇਹਦੇ ਵਿੱਚ ਪਾਣਾ ਆਪਾਂ ਹਨੀ। ਹਨੀ ਸਾਰਿਆਂ ਦਾ ਫੇਵਰਟ ਹੈ। ਇਹ ਸਾਡੀ ਸਕਿਨ ਨੂੰ ਮੋਇਸਚਰਾਈਜ਼ਰ ਬਣਾ ਕੇ ਰੱਖਦਾ ਹੈ, ਨੈਚੁਰਲ ਮੋਇਸਚਰਾਈਜ਼ਰ ਦਿੰਦਾ ਹੈ ਸਕਿਨ ਨੂੰ, ਬਹੁਤ ਹੀ ਪਿਆਰਾ ਜਿਹਾ ਇੱਕ ਮਤਲਬ ਕਿ ਗਲੋ ਦਿੰਦਾ ਸਾਡੀ ਸਕਿਨ ਤੇ। ਦੂਸਰੀ ਚੀਜ਼ ਕਿਹੜੀ ਹੈ? ਇਹ ਹੈਗੀ ਹੈ ਜੀ ਸਾਬੁਤ ਮਸਰਾਂ ਦੀ ਦਾਲ। ਮਸਰਾਂ ਦੀ ਦਾਲ ਜਿਹੜੀ ਪੀਸ ਕੇ ਉਹਦਾ ਪਾਊਡਰ ਮੈਂ ਤਿਆਰ ਕੀਤਾ ਹੋਇਆ ਹੈ, ਤੇ ਦਲੀ ਹੋਈ, ਸੋਰੀ, ਪੀਸੀ, ਸਾਬੁਤ ਮਸਰ ਨਹੀਂ, ਦਲੇ ਹੋਏ ਮਸਰ, ਤੇ ਉਹਦਾ ਜਿਹੜਾ ਪਾਊਡਰ ਹੈ ਨਾ, ਸਿਰਫ ਮਸਰਾਂ ਦੀ ਦਾਲ ਹੈ, ਮੂੰਗੀ ਦੀ ਨਹੀਂ, ਸਿਰਫ ਮਸਰਾਂ ਦੀ ਦਾਲ, ਉਹਦਾ ਪਾਊਡਰ ਜਿਹੜਾ ਹੈ ਆਪਾਂ ਤਿਆਰ ਕੀਤਾ ਹੋਇਆ ਮਿਕਸੀ ਗ੍ਰਾਈਂਡ ਵਿੱਚ, ਜਿੱਦਾਂ ਕਿ ਆਪਾਂ ਚਾਵਲਾਂ ਦਾ ਆਟੇ ਦਾ ਕਰਦੇ ਹੁੰਦੇ ਆ। ਤੇ ਇਸ ਤਰੀਕੇ ਨਾਲ ਇਹਦਾ ਪਾ ਲੈਣਾ ਹੈ ਆਪਾਂ ਜਿੰਨੀ ਕਿ ਆਪਣੀ ਫੇਸ ਤੇ ਜ਼ਰੂਰਤ ਹੈ। ਤੇ ਮੈਂ ਦੇਖੋ ਬਣਾ ਕੇ ਰੱਖਿਆ ਹੋਇਆ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਹ ਮੇਰਾ ਫੇਵਰਟ ਫੇਸ਼ੀਅਲ ਹੈ, ਫੇਵਰਟ। ਜਦੋਂ ਵੀ ਕੋਈ ਵਿਆਹ ਢੰਗ, ਚਾਹੇ ਵੀ ਕੋਈ ਪਾਰਟੀ ਵਗੈਰਾ ਕੁਝ ਵੀ ਆਂਦਾ ਹੈ ਨਾ, ਤੇ ਮੈਂ ਇਹਦਾ ਹੀ ਇਸਤੇਮਾਲ ਕਰਦੀ ਹਾਂ। ਇਹ ਸਕਿਨ ਤੇ ਇੱਕ ਗਲੋ ਲੈ ਕੇ ਆਉਂਦਾ, ਇੱਕ ਚਮਕ ਲੈ ਕੇ ਆਉਂਦਾ, ਸਕਿਨ ਬਹੁਤ ਹੀ ਸੋਹਣੀ ਬਣਾ ਦਿੰਦਾ ਹੈ ਇਹ ਵਾਲਾ ਫੇਸ਼ੀਅਲ। ਤੇ ਹਫਤੇ ਵਿੱਚ ਤੁਸੀਂ ਤਿੰਨ ਵਾਰ ਇਹ ਕਰ ਸਕਦੇ ਹੋ, ਠੀਕ ਹੈ ਜੀ। ਆਹ ਦੇਖੋ, ਬਣ ਕੇ ਹੋ ਗਈ ਬਹੁਤ ਹੀ ਪਿਆਰੀ ਪਿੰਕਿਸ਼ ਪਿੰਕਿਸ਼ ਕਰੀਮ। ਐਦਾਂ ਦਾ ਹੀ ਚਿਹਰੇ ਦਾ ਰੰਗ ਹੋ ਜਾਂਦਾ ਤੁਹਾਡੇ ਪਿੰਕਿਸ਼ ਪਿੰਕਿਸ਼, ਠੀਕ ਹੈ। ਆ ਦੇਖੋ, ਬਣ ਕੇ ਮਿੰਟੋ ਮਿੰਟ ਰੈਡੀ ਹੋ ਗਿਆ ਹੈ ਫੇਸ਼ੀਅਲ। ਤੇ ਇਹ ਤੁਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਆਪਣੇ ਫੇਸ ਤੇ ਇਹਦਾ ਇਸਤੇਮਾਲ ਕਰਨਾ ਹੈ, ਠੀਕ ਹੈ ਜੀ। ਆਪਣੇ ਅਕੋਰਡਿੰਗ ਜਿੱਦਾਂ ਦਾ ਤੁਸੀਂ ਚਾਹੁੰਦੇ ਹੋ, ਥੋੜਾ ਥਿਕ, ਥੋੜਾ ਪਤਲਾ। ਆ ਦੇਖੋ, ਬਣ ਕੇ ਹੋ ਗਈ ਸਾਡੀ ਕਰੀਮ ਰੈਡੀ, ਠੀਕ ਹੈ ਜੀ।
ਤੇ ਇਹਨੂੰ ਹੁਣ ਤੁਸੀਂ ਆਪਣੇ ਫੇਸ ਤੇ 10 ਤੋਂ 15 ਮਿੰਟ ਪਹਿਲਾਂ ਤਾਂ ਮਸਾਜ ਕਰਨੀ ਹੈ, ਕਿਉਂਕਿ ਸਾਰੀ ਤੁਹਾਡੀ ਡੈਡ ਸਕਿਨ ਜਿਹੜੀ ਹੈ ਠੀਕ ਹੋ ਜਾਵੇ। ਜੇ ਤੁਹਾਡੇ ਸਕਿਨ ਦੇ ਉੱਪਰ ਕਾਲਾਪਨ ਆਇਆ ਹੈ, ਉਹ ਠੀਕ ਹੋ ਜਾਵੇ, ਖੁਸ਼ਕੀ ਆਈ, ਉਹ ਠੀਕ ਹੋ ਜਾਵੇ, ਸਕਿਨ ਦੇ ਉੱਪਰੋਂ ਗੰਦਗੀ ਨਿਕਲ ਜਾਵੇ, ਠੀਕ ਹੈ। ਆਹ ਦੇਖੋ, ਅਗਰ ਤੁਹਾਡੇ ਜ਼ਿਆਦਾ ਕਿੱਲ ਨੇ, ਚਾਹੇ ਤੁਹਾਡੇ ਵਾਈਟ ਹੈਡਸ, ਬਲੈਕ ਹੈਡਸ ਨੇ, ਤਾਂ ਤੁਸੀਂ ਪਹਿਲਾਂ ਚਿਹਰੇ ਦੀ ਭਾਫ ਲੈ ਲਓ। ਭਾਫ ਲੈ ਕੇ ਫਿਰ ਤੁਸੀਂ ਫੇਸ਼ੀਅਲ ਕਰਿਓ, ਤੁਹਾਡੇ ਸਾਰੇ ਹੀ ਉਹ ਨਿਕਲ ਜਾਣਗੇ ਚਿਹਰੇ ਚੋਂ ਬਾਹਰ। ਆਹ ਦੇਖੋ, ਇਸ ਤਰੀਕੇ ਨਾਲ ਲਗਾ ਕੇ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਮਸਾਜ ਕਰਨੀ ਹੈ। ਆਹ ਦੇਖੋ, ਠੀਕ ਹੈ। ਪਹਿਲਾਂ ਤਾਂ ਇਸ ਤਰੀਕੇ ਨਾਲ ਕਰਨੀ ਹੈ ਤੁਸੀਂ ਮਸਾਜ। ਮਸਾਜ ਦੇ ਸਟੈਪ ਮੈਂ ਤੁਹਾਨੂੰ ਦੱਸ ਦੇਣੀ ਆ। ਦੀਵਾਲੀ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੇ ਚਿਹਰੇ ਨੂੰ ਵੀ ਚਮਕਾਓ, ਤਾਂ ਜੋ ਤੁਸੀਂ ਆਪਣੇ ਛੱਤਾਂ ਤੇ ਦੀਵੇ ਲਗਾਓਗੇ, ਲਾਈਟਾਂ ਵਗੈਰਾ ਲਗਾਓਗੇ, ਉਹ ਚਮਕਾਂ ਮਾਰਨਗੇ ਤੇ ਤੁਹਾਡਾ ਨਾਲ ਨਾਲ ਚਿਹਰਾ ਵੀ ਚਮਕਾਂ ਮਾਰੇਗਾ। ਕਿਉਂਕਿ ਦੀਵਾਲੀ ਇੱਕ ਇੱਦਾਂ ਦਾ ਫੈਸਟੀਵਲ ਹੈ ਕਿ ਸਾਰੇ ਚਾਹੁੰਦੇ ਨੇ ਕਿ ਅਸੀਂ ਸੋਹਣੇ ਸੋਹਣੇ ਸੂਟ ਪਾ ਕੇ ਸੋਹਣੇ ਸੋਹਣੇ ਤਿਆਰ ਹੋਈਏ। ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਹੈ। ਚੰਗੀ ਤਰ੍ਹਾਂ ਆਪਣੇ ਚਿਹਰੇ ਦੀ ਮਸਾਜ ਕਰਨੀ ਹੈ, ਤਾਂ ਜੋ ਸਾਰੀ ਗੰਦਗੀ ਜਿਹੜੀ ਤੁਹਾਡੀ ਚਿਹਰੇ 'ਚ ਰਿਮੂਵ ਹੋ ਜਾਵੇ। ਮਸਰਾਂ ਦੀ ਦਾਲ, ਸ਼ਹਿਦ ਤੇ ਦੁੱਧ। ਅਗਰ ਸਕਿਨ ਤੁਹਾਡੀ ਜ਼ਿਆਦਾ ਚਿਕਨਾਹਟ ਵਾਲੀ ਹੈ ਤਾਂ ਦੁੱਧ ਲੈ ਲਓ, ਜੇ ਡਰਾਈ ਹੈ ਤਾਂ ਦਹੀਂ ਪਾ ਲਓ। ਦੋਨਾਂ 'ਚ ਕੋਈ ਚੀਜ਼ ਵੀ ਤੁਸੀਂ ਪਾ ਸਕਦੇ ਹੋ। ਇਹ ਕੋਈ ਮਾੜੀ ਮੋਟੀ ਚੀਜ਼ ਨਹੀਂ ਹੈਗੀ, ਬਹੁਤ ਵਧੀਆ ਫੇਸ਼ੀਅਲ ਹੈ। ਤੁਸੀਂ ਕਰਕੇ ਦੇਖਿਓ, ਹਫ਼ਤੇ 'ਚ ਤਿੰਨ ਵਾਰ ਕਰ ਲਓ ਤੇ ਤੁਸੀਂ ਹੈਰਾਨ ਹੋ ਜਾਓਗੇ ਕਿ ਵਾਕਈ ਬਹੁਤ ਵਧੀਆ ਫੇਸ਼ੀਅਲ ਹੈ ਤੇ ਸਾਡੀ ਸਕਿਨ ਤੇ ਇੱਕ ਵੱਖਰਾ ਹੀ ਗਲੋ ਆਉਂਦਾ ਹੈ। ਲਓ ਜੀ, ਮਸਾਜ ਕਰ ਲਈ ਹੈ। ਮਸਾਜ ਕਰਨ ਤੋਂ ਬਾਅਦ ਫਿਰ ਤੁਸੀਂ ਮੋਟੀ ਜਿਹੀ ਲੇਅਰ ਲਾ ਕੇ ਇਸ ਤਰੀਕੇ ਨਾਲ ਫੇਸ ਪੈਕ ਦੀ ਤਰ੍ਹਾਂ ਲਗਾ ਲੈਣਾ। ਆਹ ਦੇਖੋ, ਜਿੱਦਾਂ ਆਪਾਂ ਫੇਸ ਪੈਕ ਲਗਾਉਂਦੇ ਹਾਂ। ਫਿਰ ਇਹਨੂੰ 10 ਮਿੰਟ ਫੇਸ ਪੈਕ ਦੀ ਤਰ੍ਹਾਂ ਰੱਖੋ। ਪਹਿਲਾਂ ਮਸਾਜ ਕਰ ਲਓ ਤੇ ਉਸ ਤੋਂ ਬਾਅਦ ਫਿਰ ਤੁਸੀਂ ਜਦੋਂ ਫੇਸ ਨੂੰ ਵਾਸ਼ ਕਰਨਾ ਹੈ, ਜਦੋਂ ਡਰਾਈ ਜਿਹਾ ਹੋ ਜਾਣਾ 10 ਮਿੰਟ ਤੋਂ ਬਾਅਦ, 15 ਮਿੰਟ ਤੋਂ ਬਾਅਦ ਫਿਰ ਤੁਸੀਂ ਮਸਾਜ ਕਰਨੀ, ਗਿੱਲਾ ਜਿਹਾ ਕਰਕੇ ਨਾ ਚਿਹਰੇ ਨੂੰ, ਉਸ ਤੋਂ ਬਾਅਦ ਫਿਰ ਮਸਾਜ ਕਰਨੀ। ਮਸਾਜ ਕਰਨ ਤੋਂ ਬਾਅਦ ਫਿਰ ਤੁਸੀਂ ਸਿੰਪਲ ਪਾਣੀ ਨਾਲ ਆਪਣੇ ਫੇਸ ਨੂੰ ਕਰ ਲੈਣਾ ਵਾਸ਼।
ਦਾਲਾਂ ਹਮੇਸ਼ਾ ਆਪਣੇ ਘਰੇ ਪਈਆਂ ਹੀ ਰਹਿੰਦੀਆਂ ਨੇ, ਬਸ ਥੋੜ੍ਹੀ ਜਿਹੀ ਮਿਕਸੀ ਗ੍ਰਾਈਂਡ ਵਿੱਚ ਗ੍ਰਾਈਂਡ ਕਰੋ, ਛਾਣ ਲਓ। ਛਾਣਨ ਤੋਂ ਬਾਅਦ ਤੇ ਬਸ ਬਣ ਕੇ ਹੋ ਜਾਣਾ ਪਾਊਡਰ ਰੈਡੀ। ਲਓ ਜੀ, ਤੇ ਇਹ ਮੈਂ ਹੁਣ ਲਗਾ ਲਿਆ ਤੇ ਇਹਨੂੰ ਹੁਣ ਮੈਂ ਆਪਣੇ ਫੇਸ ਤੇ 10 ਕੁ ਮਿੰਟ ਐਦਾਂ ਹੀ ਰੱਖਾਂਗੀ। ਉਸ ਤੋਂ ਬਾਅਦ ਆਪਣੇ ਫੇਸ ਨੂੰ ਫੇਰ ਗਿੱਲਾ ਕਰਕੇ ਤੇ ਹਲਕੇ ਹਲਕੇ ਹੱਥਾਂ ਨਾਲ ਮਸਾਜ ਕਰਾਂਗੀ। ਤੇ ਫਿਰ ਤੁਸੀਂ ਦੇਖਣਾ ਜਿੰਨੀ ਵੀ ਤੁਹਾਡੇ ਚਿਹਰੇ ਦੀ ਗੰਦਗੀ, ਜਿੰਨੀ ਵੀ ਟੈਨਿੰਗ ਹੈ, ਸਾਰੀ ਰਿਮੂਵ ਹੋ ਜਾਏਗੀ। ਚਿਹਰੇ ਤੇ ਇੱਕ ਬਹੁਤ ਹੀ ਵਧੀਆ ਨੈਚੁਰਲ ਜਿਹੀ ਇੱਕ ਗਲੋ ਆ ਜਾਵੇਗਾ। ਮਿੰਟ ਤੋਂ ਬਾਅਦ ਦੇਖੋ ਫੇਸ ਨੂੰ ਵਾਸ਼ ਕੀਤਾ, 10 ਮਿੰਟ ਮੈਂ ਮਸਾਜ ਕੀਤੀ ਹੈ, 10 ਮਿੰਟ ਮੈਂ ਫੇਸ ਪੈਕ ਨੂੰ ਲਗਾ ਕੇ ਰੱਖਿਆ। ਉਸ ਤੋਂ ਬਾਅਦ ਫਿਰ ਮੈਂ ਗਿੱਲਾ ਕਰਕੇ ਤੇ ਉਹਨੂੰ ਚੰਗੀ ਤਰ੍ਹਾਂ ਮਲ ਕੇ, ਜਿੱਦਾਂ ਆਪਾਂ ਫੇਸ਼ੀਅਲ ਕਰਦੇ ਹਾਂ, ਫਿਰ ਮਲ ਕੇ ਤੇ ਫੇਸ ਨੂੰ ਕਰ ਰਹੀ ਹਾਂ ਵਾਸ਼। ਤੁਸੀਂ ਫੇਸ ਦੇਖ ਸਕਦੇ ਹੋ ਕਿੰਨਾ ਕਲੀਨ ਹੋ ਗਿਆ। ਦੇਖੋ ਸਾਰੀ ਗੰਦਗੀ ਜਿਹੜੀ ਹੈ, ਸਾਰੀ ਡਸਟ ਜਿਹੜੀ ਨਿਕਲ ਗਈ ਹੈ, ਫੇਸ ਇੱਕਦਮ ਮਤਲਬ ਕਿ ਸਾਫ਼ ਸੁਥਰਾ ਹੋ ਗਿਆ ਹੈ। ਤੁਸੀਂ ਵੀ ਇਸ ਫੇਸ਼ੀਅਲ ਨੂੰ ਕਰਕੇ ਆਪਣੀ ਸਕਿਨ ਨੂੰ ਸਾਫ਼ ਸੁਥਰਾ ਤੇ ਗਲੋਇੰਗ ਬਣਾ ਸਕਦੇ ਹੋ। ਸਿਰਫ ਮਸਰਾਂ ਦੀ ਦਾਲ ਪੀਸ ਕੇ ਉਹਨੂੰ ਦੁੱਧ 'ਚ ਚਾਹੇ ਦਹੀਂ ਵਿੱਚ, ਆਪਣੀ ਸਕਿਨ ਦੀ ਅਕੋਰਡਿੰਗ ਜਿੱਦਾਂ ਤੁਹਾਨੂੰ ਦੱਸਿਆ ਮੈਂ, ਸ਼ਹਿਦ ਪਾ ਕੇ ਤੇ ਹਫਤੇ 'ਚ ਤਿੰਨ ਵਾਰੀ ਇਹ ਵਾਲਾ ਫੇਸ਼ੀਅਲ ਤੁਸੀਂ ਕਰ ਸਕਦੇ ਹੋ, ਬਹੁਤ ਹੀ ਵਧੀਆ। ਅਗਰ ਡੇਲੀ ਵੀ ਕਰ ਲੋਗੇ ਨਾ ਤਾਂ ਵੀ ਇਹਦਾ ਕੋਈ ਵਿਗਾੜ ਨਹੀਂ ਹੈਗਾ। ਸਕਿਨ ਬਿਲਕੁਲ ਪੋਲਿਸ਼ ਹੋ ਜਾਂਦੀ ਹੈ, ਜਿਵੇਂ ਸਕਿਨ ਕੋਰੀਅਨ ਟਾਈਪ ਹੋ ਜਾਂਦੀ ਹੈ ਨਾ, ਲੋਕ ਕੋਰੀਅਨ ਲੋਕਾਂ ਦੀ ਹੁੰਦੀ, ਤੁਸੀਂ ਦੇਖ ਸਕਦੇ ਹੋ ਮੇਰੀ ਸਕਿਨ, ਇਸ ਤਰੀਕੇ ਦੀ ਤੁਹਾਡੀ ਸਕਿਨ ਵੀ ਹੋ ਜਾਵੇਗੀ। ਤੁਸੀਂ ਬਹੁਤ ਹੀ ਸੋਹਣੇ ਤੇ ਬਹੁਤ ਹੀ ਬਿਊਟੀਫੁਲ ਲੱਗੋਗੇ ਅਗਰ ਤੁਸੀਂ ਇਸ ਚੀਜ਼ ਦਾ ਇਸਤੇਮਾਲ ਕਰਨ ਲੱਗ ਗਏ। ਠੀਕ ਹੈ ਜੀ, ਅਗਰ ਵੀਡੀਓ ਥੋੜ੍ਹੀ ਜਿਹੀ ਵੀ ਤੁਹਾਨੂੰ ਯੂਜ਼ਫੁਲ ਲੱਗੀ ਹੋਵੇ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜਿਹਾ ਜ਼ਰੂਰ ਕਰਨਾ। ਇਸੇ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚੇਗੀ। ਅਗਰ ਕਿਸੇ ਦੇ ਹੇਅਰ ਨੂੰ ਪ੍ਰੋਬਲਮ ਹੈ ਜਾਂ ਕਿਸੇ ਦੇ ਵਾਲ ਲੰਬੇ ਨਹੀਂ ਹੋ ਰਹੇ ਜਾਂ ਕਿਸੇ ਦੇ ਵਾਲ ਝੜਦੇ ਨੇ ਤੇ ਉਹ ਵੀ ਮੈਨੂੰ ਦੱਸ ਸਕਦੇ ਨੇ, ਤੁਹਾਨੂੰ ਹੇਅਰ ਤੇ ਵੀ ਆਪਾਂ ਵੀਡੀਓ ਜਿਹੜੀ ਹੈ ਦੇ ਦੇਵਾਂਗੇ। ਵੈਸੇ ਤਾਂ ਮੈਂ ਪਾਈਆਂ ਹੋਈਆਂ ਨੇ, ਅਗਰ ਤੁਹਾਡੇ ਕੁਛ ਅਲੱਗ-ਅਲੱਗ ਪ੍ਰੋਬਲਮ ਹੁੰਦੀ ਹੈ ਹੇਅਰ ਨੂੰ ਤੇ ਉਹ ਤੁਸੀਂ ਦੱਸੋ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਠੀਕ ਹੈ ਜੀ, ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। Bye bye.